ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਪਿੱਪਲ ਆਵੇ ਬਣ ਛਤਰੀ। ਇਸ ਵਾਰ ਬਹੁਤ ਹੀ ਵੱਡੇ ਲੈਵਲ ਤੇ ਹੋਣ ਜਾ ਰਿਹਾ ਤੀਆਂ ਦਾ ਮੇਲਾ, ਮੇਲਾ ਪੰਜਾਬਣਾਂ ਦਾ, ਵੀਹ ਜੁਲਾਈ ਨੂੰ। ਤੈਨੂੰ ਪਤਾ ਹਰਪ੍ਰੀਤ, ਇਹ ਮੇਲੇ ਦੀ ਖਾਸੀਅਤ ਕੀ ਆ?
ਕੀ ਖਾਸੀਅਤ ਹੈ ਭੈਣੇ ਇਹਦੀ?
ਅਸੀਂ ਤਾਂ ਜਾਂਦੀਆਂ ਹੀ ਰਹਿੰਦੀਆਂ ਹਰ ਥਾਂ ਤੇ, ਪਰ ਇਸ ਵਾਰ ਸਾਡੀਆਂ ਮਾਤਾਵਾਂ, ਸਾਡੀਆਂ ਮਾਵਾਂ ਜਿਹੜੀਆਂ ਇੰਨੀ ਦੂਰੋਂ ਆਪਣੇ ਪਰਿਵਾਰਾਂ ਚ ਆਈਆਂ ਹੁੰਦੀਆਂ, ਉਹਨਾਂ ਕੋਲੇ ਕੁਝ ਵੀ ਕਰਨ ਨੂੰ ਨਹੀਂ ਹੁੰਦਾ, ਤਾਂ ਉਹ ਹਮੇਸ਼ਾ ਘਰੇ ਬੈਠੀਆਂ ਕਿ ਅਸੀਂ ਕੀ ਕਰੀਏ। ਇਸ ਵਾਰ ਅਸੀਂ ਉਹਨਾਂ ਨੂੰ ਨਾਲ ਲੈ ਕੇ ਆ ਰਹੇ ਹਾਂ। ਇਹ ਸਾਡੀਆਂ ਤੀਆਂ ਦੀ ਬਹੁਤ ਵੱਡੀ ਹਾਈਲਾਈਟ ਹੈ। ਇਸ ਤੋਂ ਬਿਨਾਂ ਵੀ ਬਹੁਤ ਕੁਝ ਉੱਥੇ ਹੋਊਗਾ। ਉੱਥੇ ਸੰਧਾਰਿਆਂ ਦੀ ਰਸਮ ਕੀਤੀ ਜਾਊਗੀ। ਬਹੁਤ ਵੱਡੇ ਲੈਵਲ ਤੇ ਹੋਣ ਜਾ ਰਿਹਾ ਜੀ। ਤੋਂ ਦਸ ਕੁੜੀਆਂ ਚੁਣਾਂਗੇ, ਉਹਦੇ ਵਿੱਚੋਂ ਸੰਧਾਰੇ ਦੇਣ ਦੇ ਲਈ ਉਹ ਤੁਹਾਡੇ ਸਾਰਿਆਂ ਦੇ ਵਿੱਚੋਂ ਹੀ ਚੁਣੀਆਂ ਜਾਣਗੀਆਂ। ਇਹ ਤੁਹਾਡੇ ਲਈ ਸਰਪ੍ਰਾਈਜ਼ ਆ, ਉਹ ਤੁਹਾਨੂੰ ਉੱਥੇ ਆ ਕੇ ਪਤਾ ਲੱਗੂਗਾ। ਬਾਕੀ ਹੋਰ ਬਹੁਤ ਸਾਰਾ ਉੱਥੇ ਕੁਝ ਹੋਰ ਚਾਰ ਚੰਨ ਲਾਉਣ ਦੇ ਲਈ ਉੱਥੇ ਹੋਰ ਗੁਰਲੇਜ ਅਖਤਰ ਜੀ ਆ ਰਹੇ ਨੇ, ਕੁਲਵਿੰਦਰ ਕੈਲੀ ਆ ਰਿਹਾ, ਤੇ ਨਾਲ ਸਭ ਤੋਂ ਵੱਡਾ ਤੀਆਂ ਦਾ ਰਚਨਹਾਰ, ਰਵਾਇਤੀ ਤੀਆਂ ਨੂੰ ਮੁੜ ਪਿੜਾਂ ਵਿੱਚ ਲਿਆਉਣ ਵਾਲਾ ਸਾਡਾ ਪਾਲ ਸਿੰਘ ਸਮਾਊ ਸਾਡੇ ਵਿੱਚ ਪਹਿਲਾਂ ਹੀ ਆ ਚੁੱਕੇ ਨੇ, ਵਰਕਸ਼ਾਪਾਂ ਲਾਉਣ ਦੀ ਤਿਆਰੀ ਖਿੱਚ ਕੇ ਤੇ ਮੇਲੇ ਦੀ ਤਿਆਰੀ ਖਿੱਚਣ ਦੇ ਲਈ। ਬਾਕੀ ਵੀਰੇ ਤੁਸੀਂ ਦੱਸੋ।
ਅਹ ਇਸ ਕਰਕੇ ਵੀ ਇਹ ਮੇਰੇ ਪਹਿਲਾਂ ਆਉਣ ਦਾ ਕਾਰਨ ਹੀ ਇਹ ਸੀ ਵੀ ਅਸੀਂ ਤੀਆਂ ਨੂੰ ਤੀਆਂ ਵਾਂਗ ਰੱਖਣਾ। ਅਸੀਂ ਉਹਨਾਂ ਰਵਾਇਤਾਂ ਨੂੰ, ਰੀਤਾਂ ਰਵਾਇਤਾਂ ਨੂੰ, ਉਹ ਪਿੜ ਦੇ ਗਿੱਧੇ ਨੂੰ ਅਸੀਂ ਉਸੇ ਤਰ੍ਹਾਂ ਬਰਕਰਾਰ ਰੱਖਣ ਦੇ ਹੋਈ ਪਹਿਲਾਂ ਵਰਕਸ਼ਾਪਾਂ ਲੱਗ ਰਹੀਆਂ ਨੇ, ਵੱਖ-ਵੱਖ ਏਰੀਏ ਦੇ ਵਿੱਚ ਲੱਗ ਰਹੀਆਂ ਨੇਗੀਆਂ ਤੇ ਬਹੁਤ ਸਾਰੇ ਸਰਪ੍ਰਾਈਜ਼ ਨੇ ਜਿਹੜੇ ਉੱਥੇ ਮੌਕੇ ਤੇ ਦਿੱਤੇ ਜਾਣਗੇ। ਤੇ ਜਿਵੇਂ ਆ ਅਹ, ਇਕੱਲੇ ਨਾ ਸਮਝੋ ਵੀ ਇਕੱਲੇ ਕਲਾਕਾਰ ਗਾਵਾਂਗੇ ਅਸੀਂ, ਅਹ, ਕਲਾਕਾਰਾਂ ਤੋਂ ਬਿਨਾਂ ਤੁਹਾਡਾ ਜਿਹੜਾ ਗਿੱਧਾ ਹੋਊਗਾ, ਜਿਹੜੇ ਤੁਹਾਡੇ ਗੀਤ ਨੇ, ਗਿੱਧਾ ਗਾ, ਪਿੜ ਵੱਜੇਗਾ ਬਹੁਤ ਅੱਛਾ। ਤੇ ਅਹ, ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਵ- ਵਡੇਰੀ ਉਮਰ ਦੀਆਂ ਮਾਤਾਵਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਅਸੀਂ ਉਹਨਾਂ ਦੇ ਬਹੁਤ ਸਾਰੇ ਰੰਗ ਨੇ ਜਿਹੜੇ ਉਹ ਤੁਹਾਨੂੰ ਦਿਖਾਵਾਂਗੇ। ਤੇ ਤੀਆਂ ਦੇ ਵਿੱਚ ਚੱਲਦੇ ਚੱਲਦੇ ਨਾਲ ਨਾਲ ਇੱਕ ਬੱਲੋ ਦੀ ਰਸਮ ਹੈ ਜਿਹੜੀ ਬਾ ਕਮਾਲ ਉੱਥੇ ਰਸਮ ਹੋਵੇਗੀ। ਤੇ ਸੋ ਸਾਰੇ ਪੜਾਵਾਂ ਨੂੰ ਤੈਅ ਕਰਦੇ ਹੋਏ ਅਸਲ ਤੀਆਂ ਦਾ ਜਿਹੜਾ ਪਿੜ ਮਗੇਗਾ ਉਹ ਬ੍ਰਿਸਬੇਨ ਦੇ ਵਿੱਚ ਮਗੇਗਾ ਵੀਹ ਜੁਲਾਈ ਨੂੰ। ਤੁਸੀਂ ਕਿਸੇ ਨੇ ਵੀ ਇਹੋ ਜਿਹਾ ਖਾਸ ਮੌਕੇ ਨੇ ਜਿਹੜੇ ਇਹਨੂੰ ਲੰਘਾ ਨਾ ਲਿਓ। ਸੋ ਪੇਜ ਤੇ ਜਾਓ ਤੇ ਜਲਦੀ ਤੋਂ ਜਲਦੀ ਆਪਣੀਆਂ ਟਿਕਟਾਂ ਲਿਓ ਤੇ ਆਓ ਆਪਾਂ ਮਿਲਦੇ ਹਾਂ ਵੀਹ ਜੁਲਾਈ ਨੂੰ ਬ੍ਰਿਸਬੇਨ ਦੇ ਵਿੱਚ ਮੇਲਾ ਪੰਜਾਬਣਾ।
ਤੇ ਤੁਹਾਡੇ ਸਾਰਿਆਂ ਦਾ ਆਪਣਾ ਪ੍ਰੋਗਰਾਮ ਹੈ, ਸਾਡਾ ਸਾਰਿਆਂ ਦਾ ਇਕੱਠਾ ਪ੍ਰੋਗਰਾਮ ਹੈ। ਮਿਲ ਜੁਲ ਕੇ ਸਹਿਯੋਗ ਦਿਓ। ਸਾਰੀਆਂ ਮਾਂ- ਭੈਣਾਂ ਖਿੱਚ ਲਓ ਤਿਆਰੀ, ਚੱਕ ਲਓ ਫੁਲਕਾਰੀਆਂ, ਕੱਢ ਲਓ ਸੰਦੂਕਾਂ ਚੋਂ ਸਾਂਭੀਆਂ ਚੀਜ਼ਾਂ, ਤਿਆਰ ਹੋ ਜਾਓ ਟ੍ਰੈਡੀਸ਼ਨਲ ਆਪਣੀਆਂ ਰਵਾਇਤੀ ਤੀਆਂ ਵਾਸਤੇ, ਕਿਉਂਕਿ ਬਹੁਤ ਚਿਰ ਬਾਅਦ ਬਹੁਤ ਸੋਹਣਾ, ਬਹੁਤ ਵੱਡੇ ਲੈਵਲ ਦਾ ਪ੍ਰੋਗਰਾਮ ਕਰਾਉਣ ਜਾ ਰਹੇ ਹਾਂ। ਸਾਰੇ ਐਕਸਾਈਟਡ ਨੇ, ਹਨਾ ਮਨਵਿੰਦਰ ਭੈਣੇ? ਤੂੰ ਤਾਂ ਬਾਹਲਾ ਐਕਸਾਈਟਡ ਲੱਗੀ ਜਾਂਦੀ ਹੈ।
ਅਸੀਂ ਹਮੇਸ਼ਾ ਐਕਸਾਈਟਡ ਹੁੰਦੇ ਹਾਂ ਪਾਲ ਜੀ ਨੂੰ ਲੈ ਕੇ, ਤੇ ਵੈਸੇ ਇਸ ਵਾਰੀ ਜ਼ਿਆਦਾ ਇੱਕ ਇੱਕ ਜਿਹੜੀ ਨਵੀਂ ਚੀਜ਼ ਲੈ ਕੇ ਆ ਰਹੇ ਨੇ ਕਿ ਸਾਡੇ ਬਜ਼ੁਰਗਾਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ।
ਹਾਂ
ਤੀਆਂ।
ਕਿਉਂਕਿ ਅਸਲ ਅਸਲ ਵਿੱਚ ਨਾ ਤੀਆਂ ਇਕੱਲਾ ਇਹ ਨਹੀਂ ਹੁੰਦਾ ਵੀ ਕਲਾਕਾਰ ਗਾ ਕੇ ਵਗ ਗਿਆ, ਉਹਨਾਂ ਦੇ ਕੁੜੀਆਂ ਦੇ ਗੁੱਭ ਗਵਾਟ ਵਿੱਚ ਹੀ ਰਹਿ ਜਾਂਦੇ ਹੁੰਦੇ ਨੇ, ਹਨਾ।
ਹੂੰ
ਅਸੀਂ ਚਾਹੁੰਦੇ ਹਾਂ ਵੀ ਇਹ ਤੀਆਂ ਦੇ ਵਿੱਚ ਹਰ ਕੁੜੀ ਨੱਚੇ, ਹਰ ਕੁੜੀ ਬੋਲੀ ਪਾਵੇ, ਹਰ ਕੁੜੀ ਗਿੱਧੇ ਦਾ ਹਿੱਸਾ ਬਣੇ ਤੇ ਮਾਤਾਵਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਰੱਖਿਆ ਹੋਇਆ। ਸੋ ਇਸ ਕਰਕੇ ਮੈਨੂੰ ਤਾਂ ਪੂਰੀ ਉਮੀਦ ਹੈ ਕਿਉਂਕਿ ਬ੍ਰਿਸਬੇਨ ਦੇ ਵਿੱਚ ਤਾਂ ਗਿੱਧਾ ਵਸਦਾ ਗਾ, ਕੁੜੀਆਂ ਨੇ ਗਿੱਧੇ ਦੇ ਲਈ ਕਮਰਾਂ ਕਸੀਆਂ ਹੋਈਆਂ ਨੇ, ਸਾਡੀਆਂ ਭੈਣ ਹੋ ਰਹੀਆਂ ਨੇ। ਤੇ ਵਰਕਸ਼ਾਪਾਂ ਦੇ ਵਿੱਚ ਬਾ ਕਮਾਲ ਦੀ ਜਿਹੜੀ ਪੇਸ਼ਕਾਰੀ ਸਾਨੂੰ ਨਜ਼ਰ ਆ ਰਹੀ ਹੈ। ਸਾਨੂੰ ਲੱਗਦਾ ਵੀ ਵੀਹ ਜੁਲਾਈ ਨੂੰ ਇੱਕ ਬਹੁਤ ਅੱਛਾ ਪਿੜ ਮੰਗੇਗਾ। ਸੋ ਤੁਸੀਂ ਸਾਰਿਆਂ ਨੇ ਵੀਹ ਜੁਲਾਈ ਨੂੰ ਬ੍ਰਿਸਬੇਨ ਬ੍ਰਿਸਬੇਨ ਦੇ ਵਿੱਚ ਪਹੁੰਚ ਕੇ ਇਹਨਾਂ ਮੇਲਾ ਪੰਜਾਬਣਾਂ ਦਾ ਇਹਨੂੰ ਚਾਰ ਚੰਦ ਲਾਉਣੇ ਨੇ। ਅਸੀਂ ਉਡੀਕਾਂਗੇ ਤੇ ਤੁਸੀਂ ਯਾਦ ਰੱਖਣਾ ਵੀਹ ਜੁਲਾਈ ਵਿਸਵੇ।
ਟਿਕਟਾਂ ਬੁੱਕ ਕਰ ਲਓ ਜੀ, ਡਰਾਈ ਟਿਕਟ ਦੇ ਉੱਪਰ ਟਿਕਟਾਂ ਓਪਨ ਨੇ। ਇਸ ਤੋਂ ਪਹਿਲਾਂ ਕਿ ਟਿਕਟਾਂ ਸਾਰੀਆਂ ਵਿਕ ਜਾਣ, ਫਿਰ ਤੁਸੀਂ ਕਹੋਗੇ ਮੈਂ ਤਾਂ ਰਹਿ ਗਈ। ਘਰੇ ਜਾਕੇ ਨਾ ਚੁੱਲੇ 'ਚ ਲੱਤ ਮਾਰੀਂ, ਨੱਚਣਾ ਤੇ ਹੁਣ ਨੱਚ ਲੈ।
ਹੁਣ।
ਸਤਿ ਸ਼੍ਰੀ ਅਕਾਲ ਜੀ।